Shiromani Gurdwara Prabandhak Committee ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਵੇਲੇ ਉਹਨਾਂ ਦੇ ਉੱਤੇ QR code ਲਾਜ਼ਮੀ ਕਰਨ ਜਾ ਰਹੀ ਹੈ। ਕੀ ਹੈ ਇਹ ਸਾਰਾ ਮਾਮਲਾ? ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਜੀ ਦਾ ਪੁੱਛਣੇ ਆ। ਪ੍ਰਤਾਪ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਦੌਰਾਨ QR code ਲਗਾ ਰਹੀ ਹੈ, ਇਹ ਕਿਸ ਤਰ੍ਹਾਂ ਕੀ ਹੈ ਰਹੇਗਾ ਜੀ, ਇਹਦਾ ਥੋੜਾ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। shiromani gurdwara ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਜਿਹੜੇ ਪਾਵਨ ਸਰੂਪ ਤਿਆਰ ਕੀਤੇ ਜਾਂਦੇ ਨੇ, ਉਹਨਾਂ ਪਾਵਨ ਸਰੂਪਾਂ ਦੀ ਪਹਿਚਾਣ ਕਰਨ ਲਈ ਕਿ ਉਹ ਕਿਹੜੇ ਕਿੱਥੇ ਗਏ ਨੇ, ਉਹਨਾਂ 'ਚ QR code ਜਾਂ barcode ਕਹਿ ਦਿੰਦੇ ਹਾਂ, ਉਹ ਲਗਾਇਆ ਜਾ ਰਿਹਾ ਤਾਂ ਕਿ ਪਾਵਨ ਸਰੂਪ ਕਿਤੇ ਵੀ ਗਿਆ ਹੋਵੇ ਉਹਦੀ ਸਾਨੂੰ barcode ਤੋਂ ਜਾਂ QR code ਤੋਂ ਪਤਾ ਲੱਗ ਸਕਦਾ ਕਿ ਇਹ ਪਾਵਨ ਸਰੂਪ ਕਿੱਥੇ ਆ। ਅਤੇ ਇਸ ਤਰ੍ਹਾਂ ਜਿਹੜੀ ਕੋਈ ਇਹਦੀ ਦੁਰਵਰਤੋਂ ਹੁੰਦੀ ਜਾਂ ਕੋਈ ਵਰਤੋਂ ਕਰ ਸਕਦਾ, ਦੁਰਵਰਤੋਂ ਕਰ ਸਕਦਾ, ਉਹ ਨਹੀਂ ਹੋਏਗੀ, ਕਿਉਂਕਿ ਇਹਦੇ ਨਾਲ ਜਿਹਨੇ ਖੜਨਾ ਪਾਵਨ ਸਰੂਪ ਉਹਦੀ ਸ਼ਨਾਖਤ ਸੌਖੀ ਹੋ ਜਾਏਗੀ। ਅਤੇ ਅਸੀਂ ਜਿਹੜੇ ਜਿਹੜੇ ਸੰਗਤਾਂ ਕੋਲ ਪਾਵਨ ਸਰੂਪ ਪਹਿਲਾਂ ਜਾ ਚੁੱਕੇ ਆ, ਅਸੀਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਜਿਹੜੇ ਪਾਵਨ ਸਰੂਪ ਸੰਗਤਾਂ ਜਾ ਚੁੱਕੀ ਆ ਉਹ ਵੀ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ 'ਤੇ ਵੀ ਇਹ ਜਿਹੜਾ barcode ਆ ਉਹ ਉਹਨਾਂ 'ਤੇ ਵੀ ਲਗਾ ਕੇ ਅਤੇ ਇਹ ਜਿਹੜਾ ਸੇਫਟੀ ਪੱਖੋਂ ਇਹਦੇ ਨਾਲ ਪਾਵਨ ਸਰੂਪ ਦੀ ਜਿਹੜੀ ਉਹ ਸੁਰੱਖਿਆ ਵਧੀਆ ਹੋ ਸਕਦੀ।
ਪ੍ਰਤਾਪ ਜੀ, ਇਹਦੇ 'ਚ ਜਿਹੜੇ ਹੁਣ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪੁਰਾਣੇ ਜਿਨ੍ਹਾਂ ਕੋਲ ਪਿਛਲੇ ਪਏ ਹੋਏ ਨੇ, ਪਹਿਲੇ ਛਪਾਈ ਤੋਂ ਪਹਿਲੇ ਦੇ ਪਏ ਹੋਏ ਨੇ, ਉਹਨਾਂ ਦੇ ਲਈ ਕਿਸ ਤਰ੍ਹਾਂ ਕੀਤਾ ਜਾਏਗਾ? ਉਹਨਾਂ ਨੂੰ ਕਿਸ ਤਰ੍ਹਾਂ ਕਿਹਾ ਜਾਏਗਾ? ਗੁਰਦੁਆਰਾ ਸਾਹਿਬਾਨ ਦੇ ਵਿੱਚ ਹੈ, ਕਿਸੇ ਦੇ ਘਰਾਂ ਦੇ ਵਿੱਚ ਹੈ?
ਕਿਉਂਕਿ ਪਹਿਲਾਂ ਤਾਂ ਸਾਡਾ ਜਿਹੜਾ ਨਵੇਂ ਜਿਹੜੇ ਪਾਵਨ ਸਰੂਪ ਛਪਣੇ ਨੇ, ਇਹ ਜਿਹੜਾ barcode ਆ ਉਹਨਾਂ 'ਚ ਲਾਇਆ ਜਾਏਗਾ।
ਨਵਾਂ। ਹੂੰ ਹੂੰ
ਫਿਰ ਇਹ ਤੋਂ ਅਗਲਾ ਪ੍ਰੋਸੈਸ ਕਿ ਜੇ ਕੋਈ ਮਤਲਬ ਸੰਗਤਾਂ ਚਾਹੁਣਗੀਆਂ ਤਾਂ, ਕਿਉਂਕਿ ਕਈ ਵਾਰ ਜਿਹੜੇ ਲੋਕ ਸੰਗਤਾਂ ਦੇ ਘਰਾਂ 'ਚ ਨੇ, ਗੁਰਦੁਆਰਾ ਸਾਹਿਬ ਆਉਣ 'ਚ ਤਾਂ ਸੌਖਾ ਹੈ, ਪਰ ਜਿਹੜੇ ਸੰਗਤਾਂ ਦੇ ਘਰਾਂ 'ਚ ਉਹ ਮਤਲਬ ਛੇਤੀ ਇਹਦੇ ਇਹ barcode ਨਹੀਂ ਲਾਉਂਦੇ। ਅਸੀਂ ਕੋਸ਼ਿਸ਼ ਕਰਾਂਗੇ ਸੰਗਤਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਬੇਨਤੀ ਕਰਕੇ ਕਿ ਜੇ ਉਹ ਵੀ ਸਾਨੂੰ ਸਹਿਯੋਗ ਕਰਨ ਅਤੇ ਉਹਨਾਂ ਨੂੰ ਵੀ ਪਾਵਨ ਸਰੂਪਾਂ 'ਚ barcode ਲਾਇਆ ਜਾ ਸਕੇ।
ਇਹ ਜਦੋਂ ਬੀਤੇ ਅਸੀਂ ਦੇਖਿਆ ਕਿ ਪਾਵਨ ਸਰੂਪਾਂ ਦੀ ਬੇਅਦਬੀ ਦਾ ਮਾਮਲਾ ਆਇਆ ਸੀ, ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ।
ਇਹ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ, ਕਿਉਂਕਿ ਉਹ ਗੁਰੂ ਪ੍ਰਤੀ ਸ਼ਰਧਾ ਸਤਿਕਾਰ ਬਹੁਤ ਰੱਖਦੇ ਨੇ, ਇਹ ਉਹਨਾਂ ਦੀ ਦਿਲੀ ਖੁਆਇਸ਼ ਸੀ ਕਿ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਜਾਵੇ ਕਿ ਕੋਈ ਵੀ ਸਰੂਪ ਕਿਤੇ ਵੀ ਜਾਂਦਾ ਉਹਦੀ ਸ਼ਨਾਖਤ ਕਰਨ ਲਈ ਕਿ ਕਿੱਥੇ ਗਿਆ ਵਾ, ਕਿਹਨੇ ਖੜਿਆ, ਇਸ ਕਰਕੇ barcode ਦੀ ਜਿਹੜੀ ਉਹ ਜ਼ਰੂਰਤ ਪਈ ਆ ਅਤੇ ਤਾਂ ਕੀਤਾ ਜਾ ਰਿਹਾ।
ਪ੍ਰਤਾਪ ਜੀ, ਵੱਖ-ਵੱਖ ਅੱਜ ਕੱਲ੍ਹ ਜਿਹੜੇ ਦਿਨ ਚੱਲਦੇ ਪਏ ਨੇ, ਹੁਣ ਡੇ ਬਾਈ ਡੇ ਸ਼੍ਰੋਮਣੀ ਸ਼੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਉਹਨਾਂ ਦੀ ਰਿਹਾਇਸ਼ ਲਈ ਸਾਡੇ ਕੋਲ ਪ੍ਰਬੰਧ ਥੋੜ੍ਹੇ ਘੱਟ ਨੇ। ਬੇਸ਼ੱਕ ਅਸੀਂ ਤਿੰਨ ਸਰਾਵਾਂ ਹੋਰ ਉਸਾਰਨ ਜਾ ਰਹੇ ਹਾਂ, ਜਿਹੜੀਆਂ ਇੱਥੇ ਆਲਰੇਡੀ ਸਰਾਵਾਂ ਹੈਗੀਆਂ ਉਹਨਾਂ 'ਚ ਵੀ ਕੋਈ ਵਾਧਾ ਕੀਤਾ ਜਾ ਰਿਹਾ?
ਦੇਖੋ, ਜਦੋਂ ਦੇ ਸਰਦਾਰ ਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ ਨੇ, ਇਹਨਾਂ ਦੀ ਸਭ ਤੋਂ ਵੱਡੀ ਕੋਸ਼ਿਸ਼ ਹੋ ਰਹੀ ਹੈ ਕਿ ਵੱਧ ਤੋਂ ਵੱਧ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਸਕੇ ਸੰਗਤਾਂ ਲਈ, ਕਿਉਂਕਿ ਵੱਡੀ ਜਿਹੜੀ ਮੁਸ਼ਕਲ ਹੀ ਸੰਗਤਾਂ ਦੀ ਰਿਹਾਇਸ਼ ਦੀ ਆ ਰਹੀ ਹੈ, ਖਾਸ ਕਰਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਕਿਉਂਕਿ ਇੱਥੇ ਸੰਗਤਾਂ ਲੱਖਾਂ ਦੀ ਤਾਦਾਦ 'ਚ ਆਉਂਦੀਆਂ ਨੇ, ਪਰ ਉਸ ਹਿਸਾਬ ਨਾਲ ਸਾਡੇ ਕੋਲ ਰਿਹਾਇਸ਼ ਨਾ ਮਾਤਰ ਆ, ਕਿਉਂਕਿ ਲਗਭਗ ਸਾਡੇ ਕੋਲ 800 ਕਮਰਾ ਆ ਅਤੇ ਜਿੱਥੇ ਲੱਖਾਂ ਦੀ ਤਾਦਾਦ ਸੰਗਤ ਆਉਣੀ ਆ, ਉੱਥੇ 800 ਕਮਰਾ ਮੈਂ ਸਮਝਦਾ ਕਿ ਆਟੇ 'ਚ ਲੂਣ ਦੇ ਬਰਾਬਰ ਹੀ ਮੰਨ ਗਿਣ ਸਕਦੇ।
ਜੀ।
ਅਤੇ ਇਸ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਕਿ ਜਿੰਨੀਆਂ ਵੀ ਸਾਡੀਆਂ ਸਰਾਵਾਂ ਕੰਪਲੈਕਸ ਚੱਲ ਰਹੀਆਂ, ਜਿਨ੍ਹਾਂ 'ਚ ਸ਼੍ਰੀ ਗੁਰੂ ਹਰਗੋਬਿੰਦ ਨਿਵਾਸ, ਮਾਤਾ ਗੰਗਾ ਜੀ ਨਿਵਾਸ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ, ਇਹਨਾਂ ਸਰਾਵਾਂ 'ਚ ਦੋ ਦੋ ਮੰਜ਼ਿਲਾਂ ਹੋਰ ਤਿਆਰ ਕੀਤੀਆਂ ਜਾਣ। ਇਹ ਜਿਹੜੇ ਫੈਸਲੇ ਕੱਲ੍ਹ ਅੰਤਰ ਕਮੇਟੀ 'ਚ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਪਾਸ ਕੀਤੇ ਗਏ ਨੇ। ਇਹ ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਇਹ ਦੋ ਦੋ ਮੰਜ਼ਿਲਾਂ ਹੋਰ ਤਿਆਰ ਹੋ ਜਾਣ ਅਤੇ ਦੋ ਦੋ ਮੰਜ਼ਿਲਾਂ ਨਾਲ ਵੀ ਲਗਭਗ 100, 150 ਕਮਰਾ, 200 ਕਮਰਾ ਹੋਰ ਤਿਆਰ ਹੋ ਜਾਏਗਾ।
ਹੂੰ ਹੂੰ ਮੁਲਾਜ਼ਮਾਂ ਲਈ ਕੱਲ੍ਹ ਦੀ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਉਹਨਾਂ ਦੀ ਵਿਦੇਸ਼ ਛੁੱਟੀ ਦਾ 2 ਸਾਲ ਦੀ ਕਰ ਦਿੱਤੀ ਗਈ ਹੈ।
ਸਾਡੇ ਮੁਲਾਜ਼ਮ ਅਕਸਰ ਖਾਸ ਕਰਕੇ ਰਾਗੀ ਸਿੰਘ, ਅਰਦਾਸੀ, ਆਪਣੇ ਕਥਾਵਾਚਕ, ਪ੍ਰਚਾਰਕ ਸਾਹਿਬਾਨ ਅਤੇ ਸਾਡੇ ਦਫ਼ਤਰੀ ਪ੍ਰਬੰਧ ਜਿਹੜੇ ਮੁਲਾਜ਼ਮ ਨੇ, ਇਹ ਅਕਸਰ ਹੀ ਦੇਸ਼ ਵਿਦੇਸ਼ 'ਚ ਜਾਂਦੇ ਰਹਿੰਦੇ ਨੇ। ਜਦੋਂ ਵਿਦੇਸ਼ 'ਚ ਜਾਂਦੇ ਨੇ ਤਾਂ ਫਿਰ ਉੱਥੇ ਲੰਮਾ ਸਮਾਂ ਰਹਿੰਦੇ ਨੇ, ਜਿਹਦੇ ਨਾਲ ਮਗਰੋਂ ਪ੍ਰਬੰਧ ਕਰਨ 'ਚ ਮੁਸ਼ਕਲਾਂ ਵੀ ਆਉਂਦੀਆਂ ਨੇ। ਇਹ ਕਰਕੇ ਇਹ ਫੈਸਲਾ ਕੀਤਾ ਗਿਆ ਮਾਨਯੋਗ ਐਗਜ਼ੈਕਟਿਵ ਵੱਲੋਂ ਕਿ ਜਿਹੜੇ ਕੋਈ ਵਿਦੇਸ਼ ਜਾਂਦਾ ਆ, ਉਹਨੂੰ ਸਾਰੀ ਸਰਵਿਸ ਦੌਰਾਨ ਵੱਧ ਤੋਂ ਵੱਧ 2 ਸਾਲ ਦੀ ਛੁੱਟੀ ਦਿੱਤੀ ਜਾਏਗੀ, ਭਾਵੇਂ ਉਹ ਇਕੱਠੀ ਲੈ ਲੇ ਅਤੇ ਭਾਵੇਂ ਉਹ ਸਮੇਂ ਸਮੇਂ ਲੈ ਲੇ।
ਹੂੰ ਹੂੰ
2 ਸਾਲ ਤੋਂ ਵੱਧ ਜਿਹੜੀ ਵਿਦੇਸ਼ ਦੀ ਛੁੱਟੀ ਉਹ ਪ੍ਰਵਾਨ ਨਹੀਂ ਕੀਤੀ ਜਾਏਗੀ।
ਜੇ ਕੋਈ ਇਹੋ ਜਿਹਾ ਸਾਹਮਣੇ ਆ ਜਾਂਦਾ ਕੇਸ ਕਿ ਜ਼ਿਆਦਾ ਛੁੱਟੀ ਜ਼ਿਆਦਾ ਹੋ ਜਾਂਦੀ ਹੈ ਉਹਨਾਂ ਦੀ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ?
ਦੇਖੋ, ਉਹ ਦੋ ਚੀਜ਼ਾਂ ਨੇ, ਜਾਂ ਤਾਂ ਫਿਰ ਅਗਲਾ ਰਿਜ਼ਾਈਨ ਕਰੇਗਾ ਅਤੇ ਜਾਂ ਫਿਰ ਉਹਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਜੇ ਕੋਈ ਨਿਯਮ ਬਣ ਜਾਂਦਾ ਆ ਤਾਂ ਉਹਨੂੰ ਜਿਹੜਾ ਤੋੜੂਗਾ ਫਿਰ ਉਹਦੇ ਨਿਯਮਾਂ ਅਨੁਸਾਰ ਹੀ ਕਾਰਵਾਈ ਹੋ ਜਾਏਗੀ।
ਹੂੰ ਹੂੰ ਕੱਲ੍ਹ ਦੀ ਮੀਟਿੰਗ ਦੇ ਵਿੱਚ ਨਿਸ਼ਚੈ ਅਕੈਡਮੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਜਿਹੜੀ IAS IPS ਨੌਜਵਾਨਾਂ ਨੂੰ ਟ੍ਰੇਨਿੰਗ ਦੇ ਰਹੀ ਹੈ, ਉਹਦੀ ਇਮਾਰਤ ਲਈ ਵੀ 6.5 ਕਰੋੜ ਰੁਪਏ ਰੱਖਿਆ ਗਿਆ।
ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਸੀ ਕਿ ਜਿਹੜੇ ਨਿਸ਼ਚੈ ਅਕੈਡਮੀ ਸ਼ੁਰੂ ਕੀਤੀ ਗਈ ਸੀ, ਕਿਉਂਕਿ ਪੰਜਾਬ ਵਿੱਚ ਖਾਸ ਕਰਕੇ ਹਿੰਦੁਸਤਾਨ 'ਚ ਜਿਹੜੇ ਸਾਡੇ ਕੇਸਧਾਰੀ ਵੀਰ ਨੇ ਉਹ IPS, IAS ਬਹੁਤ ਘੱਟ ਗਏ ਨੇ।
ਹੂੰ ਹੂੰ
ਉਹਨਾਂ ਘਾਟਾਂ ਨੂੰ ਪੂਰਾ ਕਰਨ ਲਈ ਮਾਨਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਵੱਲੋਂ ਪਹਿਲ ਕਰਦਿਆਂ ਨਿਸ਼ਚੈ ਅਕੈਡਮੀ ਜਿਹੜੀ ਸ਼ੁਰੂ ਕੀਤੀ ਗਈ ਸੀ ਚੰਡੀਗੜ੍ਹ, ਕਿਉਂਕਿ ਉੱਥੇ ਜਿਹੜੀ ਨਿਸ਼ਚੈ ਅਕੈਡਮੀ ਸ਼ੁਰੂ ਕੀਤੀ ਗਈ, ਇਹ ਉੱਥੇ ਕਲਗੀਧਰ ਨਿਵਾਸ 'ਚ ਚੱਲ ਰਹੀ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਗੁਰਦੁਆਰਾ ਬਾਗ ਬੜੈਲ ਜਗ੍ਹਾ ਪਈ ਉੱਥੇ, ਕਿ ਉੱਥੇ ਇਹ ਨਿਸ਼ਚੈ ਅਕੈਡਮੀ ਜਿਹੜੀ ਦਫ਼ਤਰ ਉੱਥੇ ਪੂਰੀ ਬਿਲਡਿੰਗ ਤਿਆਰ ਕਰਕੇ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਉੱਥੇ ਸਾਰੀਆਂ ਫੈਸਿਲਿਟੀਆਂ ਮਿਲ ਜਾਣ, ਇਸ ਤਰ੍ਹਾਂ ਰਿਹਾਇਸ਼ ਜਾਂ ਉਹਨਾਂ ਦੇ ਕਲਾਸਰੂਮ ਨੇ, ਇਹ ਸਾਰਾ ਹੀ ਪ੍ਰਬੰਧ ਉੱਥੇ ਕਰਨ ਲਈ 6.5 ਕਰੋੜ ਰੁਪਈਆ ਇਸ ਮੀਟਿੰਗ 'ਚ ਪਾਸ ਕੀਤਾ ਹੈ।
ਹੂੰ
ਤੇ ਮੈਂ ਸਮਝਦਾ ਪ੍ਰਧਾਨ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਜੇ ਬੱਚਿਆਂ ਨੇ ਪੜ੍ਹਨਾ, ਉਹਨਾਂ ਨੂੰ ਮਾਹੌਲ ਵੀ ਉੱਥੋਂ ਦਾ ਵਧੀਆ ਚਾਹੀਦਾ, ਤੇ ਜੇ ਉਹ ਉੱਥੇ ਉਹ ਅਕੈਡਮੀ ਬਣ ਜਾਂਦੀ ਆ ਤਾਂ ਮੈਂ ਸਮਝਦਾ ਕਿ ਇਹ ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਉਹਨਾਂ ਲਈ ਇੱਕ ਵਧੀਆ ਸਹੂਲਤ ਹੋਏਗੀ।
ਸ਼ੁਕਰੀਆ ਜੀ। ਸੋ shiromani gurdwara ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਕੱਲ੍ਹ ਹੋਈ ਸੀਗੀ, ਜਿਹਦੇ ਵਿੱਚ ਇਹ ਮਹੱਤਵਪੂਰਨ ਫੈਸਲੇ ਲਏ ਗਏ ਨੇ, ਜਿਨ੍ਹਾਂ ਵਿੱਚੋਂ ਖਾਸ ਤੌਰ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਚਾਣ ਰੱਖਣ ਲਈ barcode ਲਗਾਇਆ ਜਾਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।